ਕਿ ਕਿਵੇਂ ਮਤਲਬ ਵੀ ਝਾਕੀ ਦੇ ਵਿੱਚ ਸਾਡੀ ਫੋਟੋ ਲੱਗੂ? ਤੁਸੀਂ ਮੰਨਦੇ ਹੋ ਇਸ ਗੱਲ?
ਤੈਨੂੰ ਭਗਵੰਤ ਮਾਨ ਤੇ ਵਿਸ਼ਵਾਸ ਹੈ? ਵਿਸ਼ਵਾਸ ਹੈ? ਸੱਚ ਬੋਲਦਾ ਹੈ? ਚਲ ਮੈਂ ਨਾ ਉਹ ਗੁੜੀਆ ਨੂੰ ਪੁੱਛੂੰਗਾ ਬਾਹਰ ਜਿਹੜੀ ਉਹ ਕੈਨੇਡਾ, ਕੀ ਨਾਂ ਉਹਦਾ ਹੈਂ, ਕੀ ਸੀਰਤ, ਉਹਨੂੰ ਮੈਂ ਪੁੱਛੂੰਗਾ ਕਿ ਜਿਹੜੇ ਪਾਪਾ ਤੋਂ ਕਹਿੰਦੀ ਨਹੀਂ ਗੀ, ਮੇਰਾ ਖਿਆਲ ਮੁੱਖ ਮੰਤਰੀ ਜਾਂ ਮਿਸਟਰ ਮਾਨ ਹੈ, ਕਿ ਮਿਸਟਰ ਮਾਨ ਉਹ ਕਹਿੰਦੀ ਇਹਦੇ ਨਾਲ ਦਾ ਝੂਠਾ ਹੀ ਕੋਈ ਨਹੀਂ।
ਕਿ ਕਿਵੇਂ ਮਤਲਬ ਵੀ ਝਾਕੀ ਦੇ ਵਿੱਚ ਸਾਡੀ ਫੋਟੋ ਲੱਗੂ? ਤੁਸੀਂ ਮੰਨਦੇ ਹੋ ਇਸ ਗੱਲ? ਜਾਖੜ ਸਾਹਿਬ ਇਹ ਦੱਸ ਦੇਣ, ਮੈਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਕਿ ਕਿ ਅਰਵਿੰਦ ਕੇਜਰੀਵਾਲ ਦੀ ਜਾਂ ਭਗਵੰਤ ਮਾਨ ਦੀ ਝਾਕੀ 'ਚ ਫੋਟੋ। ਅਸੀਂ ਸਾਨੂੰ ਪਾਗਲ ਸਮਝ ਰੱਖਿਆ। ਅਸਲ 'ਚ ਨਾ ਜਾਖੜ ਸਾਹਿਬ ਨਵੇਂ ਨਵੇਂ ਬੀਜੇਪੀ 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ, ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ ਪੰਦਰਾਂ ਅਗਸਤ ਦਾ ਛੱਬੀ ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ? ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ।
ਗੱਲ ਬਾਹਰ ਆਈ ਹੈ ਕਿ ਇਹਨਾਂ ਨੇ ਅਗਲੇ ਬੰਨੇ ਫਰੰਟ ਦੇ ਉੱਤੇ ਜਿਹੜੀ ਝਾਕੀ ਦਾ ਸੀਗਾ, ਉਹਦੇ ਉੱਤੇ ਇੱਕ ਬੰਨੇ ਭਗਵੰਤ ਮਾਨ ਦੀ ਫੋਟੋ ਤੇ ਦੂਜੇ ਬੰਨੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੀ ਫੋਟੋ ਜਿਹੜੀ ਆ ਉਸ ਝਾਕੀ 'ਤੇ ਲਾਉਣ ਦੀ ਪ੍ਰਪੋਜ਼ਲ ਰੱਖੀ ਸੀ। ਭਾਵੇਂ ਕਿ ਹੁਣ ਇਹ ਮਨਾ ਕਰ ਰਹੇ ਆ, ਇਹਨਾਂ ਨੂੰ ਆਸ ਨਹੀਂ ਸੀ ਵੀ ਇਹ ਸਾਡੀ ਜਿਹੜੀ ਆ ਰੱਦ ਹੋਊਗੀ। ਹੁਣ ਜਾਂ ਤਾਂ ਭਾਰਤ ਸਰਕਾਰ ਦੱਸੇ ਵੀ ਕਿਸ ਟੈਕਨੀਕਲ ਗਰਾਊਂਡ 'ਤੇ ਰੱਖੀ ਹੈ। ਹੁਣ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਜਿਹੜਾ ਆ, ਕੇਂਦਰ ਸਰਕਾਰ ਦਾ ਇੱਕ ਤਰ੍ਹਾਂ ਆਪਾਂ ਹਿੱਸਾ ਕਹਿ ਸਕਦੇ ਹਾਂ, ਉਹ ਇਹ ਗੱਲ ਦਾ ਦਾਅਵਾ ਕਰਦਾ ਆ ਤੇ ਉਹਨੂੰ ਤੱਥਾਂ ਦੇ ਆਧਾਰ 'ਤੇ ਕੋਈ ਝੁਠਲਾਵੇ।
ਪਰ ਅੱਜ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਿਹਾ ਕਿ ਮੈਂ ਸਿਆਸਤ ਛੱਡ ਦਾਂਗਾ ਜੇ ਮੇਰੀ ਤਸਵੀਰ ਲੱਗੀ ਹੋਵੇ।
ਤਸਵੀਰ ਲੱਗੀ ਕਿੱਥੇ ਲੱਗਣੀ? ਹਾਂਜੀ, ਉਹ ਤੇ ਉਹ ਤੇ ਉਹ ਤਾਂ ਪ੍ਰਪੋਜ਼ਲ 'ਚ ਜਾਣੀ ਆ, ਲਾ ਕੇ ਕਿਹੜੀ ਉੱਥੇ ਝਾਕੀ ਪੇਸ਼ ਕਰਤੀ ਸੀ।
ਉਹ ਕਹਿੰਦੇ ਪ੍ਰਪੋਜ਼ਲ 'ਚ ਵੀ ਨਹੀਂ ਭੇਜੀ, ਕਿਸੇ ਤਰ੍ਹਾਂ ਦੀ ਕੋਈ ਤਸਵੀਰ ਨਹੀਂ।
ਯਾਰ ਯਾਰ ਇੱਕ ਗੱਲ ਦੱਸਦੀ ਮੈਨੂੰ, ਦੱਸੀ ਸੁਮਿਤ, ਸੁਮਿਤ ਯਾਰ ਮੇਰੀ ਗੱਲ ਸੁਣ, ਤੈਨੂੰ ਭਗਵੰਤ ਮਾਨ ਤੇ ਵਿਸ਼ਵਾਸ ਹੈ? ਵਿਸ਼ਵਾਸ ਹੈ? ਸੱਚ ਬੋਲਦਾ ਹੈ? ਚਲ ਮੈਂ ਨਾ ਉਹ ਗੁੜੀਆ ਨੂੰ ਪੁੱਛੂੰਗਾ ਬਾਹਰ ਜਿਹੜੀ ਉਹ ਕੈਨੇਡਾ, ਕੀ ਨਾਂ ਉਹਦਾ ਹੈਂ, ਕੀ ਸੀਰਤ, ਉਹਨੂੰ ਮੈਂ ਪੁੱਛੂੰਗਾ ਕਿ ਜਿਹੜੇ ਪਾਪਾ ਤੋਂ ਕਹਿੰਦੀ ਨਹੀਂ ਗੀ, ਮੇਰਾ ਖਿਆਲ ਮੁੱਖ ਮੰਤਰੀ ਜਾਂ ਮਿਸਟਰ ਮਾਨ ਹੈ, ਕਿ ਮਿਸਟਰ ਮਾਨ ਉਹ ਕਹਿੰਦੀ ਇਹਦੇ ਨਾਲ ਦਾ ਝੂਠਾ ਹੀ ਕੋਈ ਨਹੀਂ, ਤੇ ਤੂੰ ਮੋਰੇ ਉਹਦੇ ਬਾਰੇ ਗੱਲ ਕਰੀ ਜਾਂਦਾ। ਤੇ ਕਹਿੰਦਾ ਕੌਣ ਹੈ? ਜਿਹੜੀ ਉਹਦੀ ਜਾਈ ਆ, ਜਿਹੜੀ ਉਹਦੀ ਪੈਦਾ ਕੀਤੀ ਹੋਈ ਹੈ।